ਹਾਂ, ਇੱਕ ਜਿਹੜਾ ਮੇਨ ਸੀਗਾ ਉਹ ਘਰ ਦੇ ਤਾਲੇ ਲਾ ਕੇ ਭੱਜ ਕੇ, ਉਹਨੂੰ ਅਸੀਂ ਸੀਲ ਕਰ ਰਹੇ ਹਾਂ ਘਰ ਨੂੰ।
ਕਈਆਂ ਨੇ ਜਾਇਦਾਦਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਗਲਤ ਧੰਦੇ ਤੋਂ।
ਅਸੀਂ ਅਠਾਰਾਂ ਕਰੋੜ ਦੇ ਕਰੀਬ ਪਹਿਲੋਂ ਹੀ ਜ਼ਿਆਦਾ ਤਾਂ ਇਹਨਾਂ ਦੀਆਂ ਫੋਰਫੀਟ ਕਰ ਚੁੱਕੇ ਹਾਂ।
ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਡੀਜੀਪੀ ਪੰਜਾਬ ਪੁਲਿਸ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਅੱਜ ਤੁਸੀਂ ਤਸਵੀਰਾਂ ਅਟਾਰੀ ਦੀਆਂ ਵੇਖ ਸਕਦੇ ਹੋ। ਅਟਾਰੀ ਦੇ ਵਿੱਚ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਹੋਣਾ ਵੱਲੋਂ ਇੱਕ ਵੱਡਾ ਆਪਰੇਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਉਹ ਤੈਨਾਤ ਕੀਤੀ ਹੋਈ ਆ। ਆਪਰੇਸ਼ਨ ਈਗਲ ਫੋਰ ਜਿਹੜਾ ਅੱਜ ਅਟਾਰੀ ਦੇ ਵਿੱਚ ਚਲਾਇਆ ਜਾ ਰਿਹਾ, ਤਾਂ ਵੱਡੇ ਪੱਧਰ ਤੇ ਲਗਾਤਾਰ ਜਿਹੜੀ ਆ ਦਿਹਾਤੀ ਏਰੀਏ ਦੇ ਵਿੱਚ ਸਰਚ ਅਭਿਆਨ ਕੀਤੇ ਜਾ ਰਹੇ ਨੇ। ਵੱਡੇ ਪੱਧਰ ਤੇ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਪਰਚੇ ਕੀਤੇ ਜਾ ਰਹੇ ਨੇ। ਸਰਹੱਦ ਪਾਰ ਤੋਂ ਆਉਂਦੀ ਜਿਹੜੀ ਹੈਰੋਇਨ ਆ, ਨਸ਼ਾ ਆ, ਉਸ ਨੂੰ ਜਿਹੜਾ ਉਹ ਕਾਬੂ ਕੀਤਾ ਜਾ ਰਿਹਾ। ਲਗਾਤਾਰ ਗਵਾਂਢੀ ਦੇਸ਼ ਵੱਲੋਂ ਜਿਹੜੀ ਆ ਨਾਕਾਮ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਫਿਰ ਵੀ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਪੂਰੇ ਪੰਜਾਬ ਭਰ ਦੇ ਵਿੱਚ ਆਪਰੇਸ਼ਨ ਜਿਹੜੇ ਉਹ ਚਲਾਏ ਜਾ ਰਹੇ ਨੇ। ਇਸੇ ਤਹਿਤ ਹੀ ਅਟਾਰੀ ਦੇ ਵਿੱਚ ਜਿਹੜਾ ਇੱਕ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਐਸਐਸਪੀ ਦਿਹਾਤੀ ਸਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਦਾ ਜਿਹੜਾ ਅੱਜ ਈਗਲ ਫੋਰ ਦਾ ਜਿਹੜਾ ਸਰਚ ਅਭਿਆਨ ਕੀਤਾ ਜਾ ਰਿਹਾ ਜੀ?
ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ ਕਿ ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ ਹੈ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਵੀ ਚੱਲ ਰਿਹਾ। ਅਸੀਂ ਚਾਹੇ ਉਹ ਛੋਟਾ ਸਮਗਲਰ ਚਾਹੇ ਵੱਡਾ ਸਮਗਲਰ, ਉਹਨਾਂ ਦੇ ਖਿਲਾਫ ਅਸੀਂ ਸਾਰੇ ਇੱਕ ਮੁਹਿੰਮ ਚਲਾਈ ਆ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀਆਂ ਇਹ ਫੇਰ ਸਾਰੇ ਸਟੇਟ 'ਚ ਹੀ ਹਦਾਇਤਾਂ ਹਨ ਕਿ ਅਸੀਂ ਫੇਰ ਤਗੜੇ ਹੋ ਕੇ ਇਹਨਾਂ ਦੇ ਖਿਲਾਫ ਆਪਦੀ ਜੰਗ ਜਾਰੀ ਰੱਖੀਏ ਔਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜੀਏ ਜੀ। ਹਾਂ, ਇੱਕ ਜਿਹੜਾ ਮੇਨ ਸੀਗਾ ਉਹ ਘਰ ਦੇ ਤਾਲੇ ਲਾ ਕੇ ਭੱਜ ਕੇ, ਉਹਨੂੰ ਅਸੀਂ ਸੀਲ ਕਰ ਰਹੇ ਹਾਂ ਘਰ ਨੂੰ ਔਰ ਪ੍ਰੋਪਰ ਅਸੀਂ ਐਕਸ਼ਨ ਲਵਾਂਗੇ ਇਹਦੇ ਤੇ ਜੀ।
ਜੀ, ਸਰ, ਕੀ ਇਹਨਾਂ ਲੋਕਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਕਿਸੇ ਤਰ੍ਹਾਂ ਦੇ?
ਹਾਂ, ਇਹਦੇ ਤੇ ਜਿੱਥੇ ਅਸੀਂ ਹੁਣ ਰੇਡ ਕੀਤਾ ਸੀ, ਇੱਥੇ ਪਹਿਲਾਂ ਵੀ ਮਾਮਲਾ ਦਰਜ ਹੈ, ਇੱਥੇ ਹੈ ਜੀ।
ਕੀ ਲੱਗਦਾ ਕੋਈ ਘਰ ਦੇ ਅੰਦਰ ਹੋ ਸਕਦਾ, ਜਿਸ ਤਰ੍ਹਾਂ ਘਰ ਨੂੰ ਤਾਲੇ ਮਾਰ ਕੇ ਉਹ ਘਰ ਚੋਂ ਨਿਕਲੇ ਨੇ?
ਅਸੀਂ ਅਸੀਂ ਕੋਈ ਨਹੀਂ ਜੀ, ਸਾਰਾ ਸਾਨੂੰ ਕਾਨੂੰਨ ਪੂਰੀ ਇਜਾਜ਼ਤ ਦਿੰਦਾ, ਅਸੀਂ ਕਾਨੂੰਨ ਮੁਤਾਬਕ ਐਕਸ਼ਨ ਲੈ ਰਹੇ ਹਾਂ ਤੇ ਇਹ ਤਾਂ ਤੁਹਾਡੇ ਸਾਹਮਣੇ ਹੀ ਆ, ਅਸੀਂ ਘਰ ਨੂੰ ਵੀ ਸੀਲ ਕਰਤਾ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ ਜੀ।
ਸਰ, ਇਹਨਾਂ ਲੋਕਾਂ ਨੇ ਕਈਆਂ ਨੇ ਜਾਇਦਾਦਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਗਲਤ ਧੰਦੇ ਤੋਂ।
ਅਸੀਂ ਅਠਾਰਾਂ ਕਰੋੜ ਦੇ ਕਰੀਬ ਪਹਿਲੋਂ ਹੀ ਜ਼ਿਆਦਾ ਤਾਂ ਇਹਨਾਂ ਦੀਆਂ ਫੋਰਫੀਟ ਕਰ ਚੁੱਕੇ ਹਾਂ। ਹੋਰ ਤਕਰੀਬਨ ਦਸ ਕਰੋੜ ਦੇ ਕਰੀਬ ਸਾਡੇ ਕੇਸ ਹੋਰ ਗਏ ਹੋਏ ਆ ਕੰਪੀਟੈਂਟ ਅਥਾਰਟੀ ਤੋਂ, ਤੇ ਇਹ ਲਗਾਤਾਰ ਪ੍ਰੋਸੈਸ ਚੱਲ ਰਿਹਾ ਔਰ ਅਸੀਂ ਸਾਰਿਆਂ ਦੀਆਂ ਜਾਇਦਾਦਾਂ ਫੋਰਫੀਟ ਵੀ ਕਰ ਰਹੇ ਹਾਂ ਤੇ ਅੱਗੇ ਅਸੀਂ ਇਹ ਵੀ ਇਨਸ਼ੋਰ ਕਰ ਰਹੇ ਹਾਂ ਵੀ ਨਾ ਇਹ ਸੇਲ ਕਰ ਸਕਣਗੇ, ਨਾ ਇਹਨਾਂ ਨੂੰ ਵਰਤ ਸਕਣਗੇ ਜੀ।
ਕੀ ਹੁਣ ਇਹਨਾਂ ਦੇ ਉੱਤੇ ਰਾਖੀ ਧਿਆਨ ਰੱਖਿਆ ਜਾਊਗਾ ਕਿ ਇਹ ਬੰਦੇ ਕਿਤੇ ਕੋਈ?
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਸਰ, ਜੋ ਜੋ ਹੀ ਪੁਲਿਸ ਵੱਲੋਂ ਜਿਹੜੀ ਹੈ ਇਹ ਉਪਰਾਲਾ ਕੀਤਾ ਜਾ ਰਿਹਾ, ਰੋਜ਼ ਜਿਹੜੇ ਆ ਕਿਤੇ ਨਾ ਕਿਤੇ ਰੇਡ ਕੀਤੀ ਜਾ ਰਹੀ ਹੈ, ਫਿਰ ਫਿਰ ਵੀ ਐਸੇ ਸਮਗਲਰ ਸਰਹੱਦ ਪਾਰ ਤੋਂ ਜਿਹੜਾ ਉਹ ਨਸ਼ਾ ਫਿਰ ਵੀ ਲਗਾਤਾਰ ਆ ਰਿਹਾ ਜੀ।
ਦੇਖੋ, ਜਿਹੜਾ ਸਰਹੱਦ ਪਾਰ ਤੋਂ ਸਾਨੂੰ ਸਾਰਿਆਂ ਨੂੰ ਪਤਾ ਵੀ ਇਸ਼ੂ ਹੈ, ਪਰ ਅਸੀਂ ਉਸ ਨੂੰ ਫੜਨ 'ਚ, ਉਸ ਨੂੰ ਰੋਕਣ 'ਚ ਵੀ ਅਸੀਂ ਕਾਫੀ ਕਾਮਯਾਬ ਹੁੰਦੇ ਹਾਂ।
ਬੀਐਸਐਫ ਨਾਲ ਸਾਡਾ ਪੂਰਾ ਸਹਿਯੋਗ ਆ। ਡੇਲੀ ਦੇਖਦੇ ਹੋ ਵੀ ਸਾਡੇ ਕੋਲ ਰਿਕਵਰੀਆਂ ਵੀ ਹੋ ਰਹੀਆਂ, ਡਰੋਨ ਵੀ ਫੜੇ ਜਾ ਰਹੇ ਆ। ਸੋ ਇਹ ਜੰਗ ਆ, ਅਸੀਂ ਲੜ ਰਹੇ ਆ ਔਰ ਅਸੀਂ ਇਹਦੇ 'ਚ ਕਾਮਯਾਬ ਵੀ ਹੋਵਾਂਗੇ ਜੀ।
ਖਾਸ ਕਰਕੇ ਅਟਾਰੀ ਦੀ ਗੱਲ ਕਰੀਏ ਤਾਂ ਅਟਾਰੀ ਕਾਫੀ ਜਿਹੜਾ ਇਹ ਸੁਰਖੀਆਂ ਦੇ ਵਿੱਚ ਰਹਿੰਦਾ, ਖਾਸ ਕਰਕੇ ਥਾਣਾ ਘਰਿੰਡਾ ਏਰੀਆ। ਕਿ ਅੱਜ ਵੀ ਕੋਈ ਵੱਡਾ ਇੱਥੇ ਕੋਈ ਆਪਰੇਸ਼ਨ ਕੀਤਾ ਜਾ ਰਿਹਾ, ਕੋਈ ਸਮਗਲਰ ਹੈ ਜਿਨ੍ਹਾਂ ਦੀ ਸੂਹ ਮਿਲੀ ਆ, ਤਾਂ ਕਰਕੇ ਅਟਾਰੀ ਦੇ ਵਿੱਚ ਜਿਹੜਾ ਇੱਕ ਵੱਡਾ ਆਪਰੇਸ਼ਨ ਕੀਤਾ ਜਾ ਰਿਹਾ ਜੀ?
ਦੇਖੋ, ਅਸੀਂ ਅ, ਅਟਾਰੀ ਕਿਉਂਕਿ ਬਿਲਕੁਲ ਬਾਰਡਰ ਤੇ ਆ, ਤਾਂ ਹੀ ਇੱਥੇ ਇਸ਼ੂ ਰਹਿੰਦੇ ਆ, ਕਿਉਂਕਿ ਡਰੋਨ ਕਾਫੀ ਇੱਥੇ ਆਉਂਦੇ ਰਹਿੰਦੇ ਆ। ਪਰ ਅਸੀਂ ਪਿੱਛੇ ਸ- ਜਿਹੜੇ ਦਿਨਾਂ 'ਚ, ਮਹੀਨਿਆਂ 'ਚ, ਜੇ ਅਸੀਂ ਇਕੱਲਾ ਅ, ਇਸ ਸਾਲ ਦੇ ਵਿੱਚ ਹੀ ਦੇਖੀਏ ਤਾਂ ਤਕਰੀਬਨ ਅੱਸੀ ਕਿਲੋ ਰਿਕਵਰੀ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ ਜੀ। ਔਰ ਅਸੀਂ ਅ, ਅਠਾਰਾਂ ਕਰੋੜ ਜਿਹੜੇ ਅ, ਦੀ ਜ਼ਿਆਦਾ ਜਿਹੜੇ ਵੱਡੇ ਸਮਗਲਰ ਆ, ਉਹਨਾਂ ਦੀ ਫੋਰਫੀਟ ਵੀ ਕੀਤੀ ਗਈ ਆ ਔਰ ਇਹ ਵੀ ਪ੍ਰੋਸੈਸ ਅਸੀਂ ਲਗਾਤਾਰ ਇਹਦੇ 'ਚ ਕੰਟੀਨਿਊ ਕਰ ਰਹੇ ਹਾਂ ਜੀ।
ਅ, ਪੁਲਿਸ ਲਗਾਤਾਰ ਘਰਾਂ ਦੇ ਵਿੱਚ ਜਾ ਕੇ ਵੀ ਛਾਪੇਮਾਰੀ ਕਰ ਰਹੀ ਆ, ਪਰ ਅ, ਜਿਹੜੇ ਅ- ਆਰੋਪੀ ਹੁੰਦੇ ਆ ਕਿਤੇ ਨਾ ਕਿਤੇ ਪੁਲਿਸ ਦੇ ਪਹੁੰਚਣ ਤੋਂ ਹੀ ਭੱਜ ਜਾਂਦੇ ਆ। ਕੀ ਕਿਤੇ ਨਾ ਕਿਤੇ ਸੀਕਰੇਟ ਜਿਹੜੇ ਉਹ ਲੀਕੇਜ ਹੁੰਦੇ ਨਜ਼ਰ ਆਉਂਦੇ ਆ ਜੀ?
ਨਹੀਂ, ਦੇਖੋ, ਇਹ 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 ਜਿੱਦਾਂ ਦੱਸਿਆ, ਇਹ ਇਹ ਲੜਾਈ ਆ ਜੀ। ਕਈ ਵਾਰੀ ਉਹ ਭੱਜ ਵੀ ਜਾਂਦੇ ਆ, ਪਰ ਜ਼ਿਆਦਾਤਰ ਅਸੀਂ ਉਹਨਾਂ ਨੂੰ ਫੜਨ 'ਚ ਵੀ ਕਾਮਯਾਬ ਹੁੰਦੇ ਆ। ਤਾਂ ਹੀ ਤਾਂ ਰਿਕਵਰੀਆਂ ਹੁੰਦੀਆਂ, ਤਾਂ ਹੀ ਸਾਰਾ ਕੁਝ ਇਹ ਚੀਜ਼ਾਂ ਚੱਲ ਰਿਹਾ।
ਸਰ, ਅ, ਜਿੱਥੇ ਅ, ਨਸ਼ੇ ਦੀ ਗੱਲ ਕਰੀਏ, ਉਹਦੇ ਨਾਲ ਨਾਲ ਕੱਲ ਵੀ ਜਿਹੜੀ ਅੰਮ੍ਰਿਤਸਰ ਤੋਂ ਕੁਝ ਹਥਿਆਰ ਵੀ ਫੜੇ ਗਏ ਆ। ਕੀ ਨਾਲ ਨਾਲ ਲੋਕ ਇਸ ਤਰ੍ਹਾਂ ਦੇ ਕ੍ਰਿਮੀਨਲ ਵੀ ਕਰਦੇ ਜਦੋਂ ਨਸ਼ਾ ਵੀ ਨਾਲ ਵੇਚਦੇ ਆ ਜੀ?
ਹਾਂ, ਸਾਰੀਆਂ ਚੀਜ਼ਾਂ ਚੱਲਦੀਆਂ ਜੀ। ਜਿਹੜਾ ਕੱਲ ਤੁਸੀਂ ਦੇਖਿਆ ਰਿਕਵਰੀ ਵੀ ਹੋਈ ਆ, ਉਹ ਅ, ਉਹਦੇ 'ਚ ਸਾਡੇ ਅ, ਘਰਿੰਡੇ ਥਾਣੇ ਦੇ ਕੇਐਸਆਈ ਸਾਹਿਬ ਦਾ ਵੀ ਕਾਫੀ ਯੋਗਦਾਨ ਆ ਉਹ ਸਾਰੀ ਰਿਕਵਰੀ ਦੇ ਵਿੱਚ। ਸੋ ਜੁਆਇੰਟ ਆਪਰੇਸ਼ਨਸ ਚੱਲਦੇ ਆ ਤੇ ਉਹਦੇ 'ਚ ਕਾਮਯਾਬੀ ਵੀ ਮਿਲਦੀ ਆ ਸਾਨੂੰ। ਹਥਿਆਰ ਵੀ, ਜਿੱਥੇ ਸਮਗਲਿੰਗ ਡਰੱਗਸ ਦੀ ਹੁੰਦੀ ਆ, ਹਥਿਆਰਾਂ ਦੀ ਵੀ ਸਮਗਲਿੰਗ ਹੁੰਦੀ ਆ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੇ ਅਸੀਂ ਅ, ਤਕਰੀਬਨ ਪਝੱਤਰ ਅੱਸੀ ਕੇਜੀ ਹੈਰੋਇਨ ਰਿਕਵਰ ਕੀਤੀ ਆ, ਹਥਿਆਰ ਵੀ ਅਸੀਂ ਜੇ ਛੋਟੇ ਵੈਪਨ ਜਾਂ ਵੱਡੇ ਵੈਪਨ ਦੇ ਵਿੱਚ ਕਰੀਏ ਤੇ ਉਹ ਵੀ ਤਕਰੀਬਨ ਬਾਈ ਤੋਂ ਤੇਈ ਵੈਪਨ ਅਸੀਂ ਇਸ ਸਾਲ ਦੇ ਵਿੱਚ ਵਿੱਚ ਹੀ ਰਿਕਵਰ ਕੀਤੇ ਹੋਏ ਆ ਜੀ।
ਸਰ, ਸ਼ਰਾਬ ਦਾ ਕਾਫੀ ਅ, ਮਾਮਲਾ ਜਿਹੜਾ ਉਹ ਸਾਹਮਣੇ ਆ ਰਿਹਾ, ਖਾਸ ਕਰਕੇ ਨਜਾਇਜ਼ ਜਿਹੜੀ ਸ਼ਰਾਬ ਪਿੰਡਾਂ ਦੇ ਵਿੱਚੋਂ ਫੜੀ ਜਾ ਰਹੀ ਆ, ਲਾਹਣ ਫੜੀ ਜਾ ਰਹੀ ਹੈ ਜੀ।
ਇਹ ਤੇ ਦੇਖੋ, ਜਦੋਂ ਅਸੀਂ ਰੇਡ ਕਰਦੇ ਹਾਂ, ਇਕੱਲੀ ਡਰੱਗਸ ਨਹੀਂ, ਕਿਸੇ ਤੇ- ਕਿਸੇ ਕਿਸਮ ਦਾ ਵੀ ਜਿਹੜਾ ਇਲੀਗਲ ਧੰਦਾ ਆ, ਅਸੀਂ ਉੱਤੇ ਸਖਤੀ ਨਾਲ ਨਜਿੱਠਦੇ ਵੀ ਹਾਂ ਔਰ ਉੱਤੇ ਉਹਨਾਂ ਤੇ ਐਕਸ਼ਨ ਵੀ ਲੈਂਦੇ ਹਾਂ।
ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਇਸ ਸਮੇਂ ਕਰਾਹੇ ਪੈ ਚੁੱਕੇ ਨੇ ਜੋ ਨੌਜਵਾਨ ਨੇ।
ਮੈਂ ਤਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਅਪੀਲ ਕਰੂੰਗਾ, ਜਿੱਦਾਂ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ ਸਾਰਿਆਂ ਨੂੰ ਇਹ ਅਪੀਲ ਆ ਕਿ ਸਾਡਾ ਪੰਜਾਬ ਆ, ਅਸੀਂ ਆਪਦੇ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ। ਜਿਹੜੀਆਂ ਮਾੜੀਆਂ ਤਰੁੱਟੀਆਂ ਆ, ਮਾੜੇ ਇਹ ਕੰਮ ਆ, ਉਹਨਾਂ ਤੋਂ ਗੁਰੇਜ਼ ਕਰੀਏ ਔਰ ਸਹਿਯੋਗ ਕਰੀਏ। ਇਹ ਇਹ ਤਾਂ ਹੀ ਕਾਮਯਾਬ ਹੋ ਸਕਦੇ ਹਾਂ ਜੇ ਅਸੀਂ ਸਮਾਜ ਦਾ ਹਰ ਵਰਗ ਆਪਸ 'ਚ ਸਹਿਯੋਗ ਕਰੂਗਾ, ਤਾਂ ਹੀ ਅਸੀਂ ਇਹਦੇ 'ਚ ਬਹੁਤ ਛੇਤੀ ਕਾਮਯਾਬੀ ਵੀ ਹਾਸਲ ਕਰ ਸਕਦੇ ਹਾਂ ਔਰ ਅੱਗੇ ਵੀ ਵਧ ਸਕਦੇ ਹਾਂ।
ਸੋ ਧੰਨਵਾਦ। ਇਹ ਸਨ ਐਸਐਸਪੀ ਸਤਿੰਦਰ ਸਿੰਘ ਦਿਹਾਤੀ, ਜਿਨ੍ਹਾਂ ਦੇ ਵੱਲੋਂ ਅੱਜ ਈਗਲ ਚਾਰ ਆਪਰੇਸ਼ਨ ਜਿਹੜਾ ਅਟਾਰੀ ਦੇ ਵਿੱਚ ਚਲਾਇਆ ਜਾ ਰਿਹਾ।
ਸ਼ੁਕਰੀਆ।
ਕਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਇੱਕ ਵੱਡੇ ਪੱਧਰ ਤੇ ਜਿਹੜਾ ਅਟਾਰੀ ਦੇ ਵਿੱਚ ਸਰਚ ਅਭਿਆਨ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰੀਏ। ਲਗਾਤਾਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਅੱਸੀ ਕੇਜੀ ਦੇ ਕਰੀਬ ਜਿਹੜੀ ਆ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਅੱਜ ਤਸਵੀਰਾਂ ਤੁਹਾਡੇ ਨਾਲ ਅਟਾਰੀ ਦੀਆਂ ਸਾਂਝੇ ਕਰ ਰਹੇ ਹਾਂ। ਪੁਲਿਸ ਦੇ ਵੱਲੋਂ ਅੱਜ ਘਰਾਂ ਦੀ ਤਲਾਸ਼ੀ ਜਿਹੜੀ ਉਹ ਲਈ ਜਾਏਗੀ, ਉਸ ਦੇ ਨਾਲ ਹੀ ਗੱਡੀਆਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਨੌਜਵਾਨਾਂ ਨੂੰ ਜਿਹੜਾ ਐਸਐਸਪੀ ਦਿਹਾਤੀ ਹੋਣਾ ਵੱਲੋਂ ਰ- ਅ, ਜਿਹੜਾ ਅਵੇਅਰ ਵੀ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਲਗਾਤਾਰ ਅਟਾਰੀ ਸਰਹੱਦ ਦੀਆਂ ਵੇਖ ਸਕਦੇ ਹੋ, ਜਿੱਥੇ ਖਾਸ ਕਰਕੇ ਸੁਰਖੀਆਂ ਦੇ ਵਿੱਚ ਰਹਿੰਦਾ ਅਟਾਰੀ ਇਲਾਕਾ, ਕਿਉਂਕਿ ਖਾਸ ਕਰਕੇ ਅ, ਘਰਿੰਡਾ ਜਿਹੜਾ ਏਰੀਆ ਉਹ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ। ਗਵਾਂਢੀ ਦੇਸ਼ ਦੇ ਵੱਲੋਂ ਇੱਥੇ ਲਗਾਤਾਰ ਜਿਹੜੇ ਆ ਡਰੋਨ ਵੀ ਆਉਂਦੇ ਨੇ, ਕਿਉਂਕਿ ਫਿਰ ਵੀ ਪੰਜਾਬ ਪੁਲਿਸ ਜਿਹੜੀ ਆ ਪੱਬਾਂ ਭਾਰ ਹੋ ਕੇ ਐਸੀ ਆ ਨਾਕਾਮ ਕੋਸ਼ਿਸ਼ਾਂ ਨੂੰ ਨੱਥ ਪਾਉਣ ਤੇ ਲਗਾਤਾਰ ਜਿਹੜੀ ਆ ਉਹ ਕਾਮਯਾਬ ਜਿਹੜੀ ਹੁੰਦੀ ਹੈ। ਐਸਐਸਪੀ ਦਿਹਾਤੀ ਸਤਿੰਦਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਅੱਜ ਸਰਚ ਆਪਰੇਸ਼ਨ ਜਿਹੜਾ ਅਟਾਰੀ ਦੇ ਵਿੱਚ ਕੀਤਾ ਗਿਆ ਈਗਲ ਫੋਰ ਦੇ ਤਹਿਤ, ਤਾਂ ਇੱਕ ਤਸਵੀਰਾਂ ਵੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਆ ਉਹ ਰੇਡ ਕੀਤੀ ਗਈ ਆ, ਵੱਡੇ ਪੱਧਰ ਤੇ ਜਿਹੜੀ ਆ ਛਾਪੇਮਾਰੀ ਕੀਤੀ ਗਈ ਆ। ਲੋਕ ਜਿਹੜੇ ਘਰਾਂ ਨੂੰ ਜਿੰਦਰੇ ਮਾਰਦੇ, ਤਾਲੇ ਮਾਰਦੇ ਵੀ ਇੱਥੋਂ ਅ, ਰਫੂ ਚੱਕਰ ਜਿਹੜੇ ਹੁੰਦੇ ਨਜ਼ਰ ਆਏ ਆ। ਤਾਂ ਐਸਐਸਪੀ ਸਾਹਿਬ ਦਾ ਕਹਿਣਾ ਕਿ ਉਹਨਾਂ ਦੇ ਘਰ ਜਿਹੜੇ ਆ ਉਹ ਸੀਲ ਕੀਤੇ ਜਾਣਗੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜੇਕਰ ਉਹਨਾਂ ਨੇ ਗਲਤ ਤਰੀਕੇ ਦੇ ਨਾਲ ਜਾਇਦਾਦਾਂ ਬਣਾਈਆਂ ਨੇ ਤਾਂ ਉਹ ਜਾਇਦਾਦਾਂ ਵੀ ਜ਼ਬਤ ਕੀਤੀਆਂ ਜਾਣਗੀਆਂ, ਇਹਨਾਂ ਦੇ ਘਰਾਂ ਨੂੰ ਸੀਲ ਕੀਤਾ ਜਾਵੇਗਾ।